ਪੰਜਾਬ ਸਰਕਾਰ ਦੇ ਹੁਕਮਾਂ ਤਹਿਤ ਪੰਜਾਬ ਪੁਲਿਸ ਨਸ਼ਾ ਤਸਕਰਾਂ ਤੇ ਨਕੇਲ ਕੱਸਣ ਲਈ ਸਰਗਰਮ ਹੈ, ਜਿਸ ਦੇ ਤਹਿਤ ਆਏ ਦਿਨ ਸਫਲਤਾਵਾਂ ਹਾਸਲ ਕਰ ਰਹੀ ਹੈ। ਨਸ਼ਾ ਤਸਕਰਾਂ ਤੇ ਨਕੇਲ ਕੱਸਣ ਲਈ ਜਾਰੀ ਮੁਹਿੰਮ ਤਹਿਤ ਪੁਲਿਸ ਥਾਣਾ ਧਾਰੀਵਾਲ, ਜ਼ਿਲ੍ਹਾ ਗੁਰਦਾਸਪੁਰ ਦੀ ਪੁਲਿਸ ਨੇ 29 ਕਿਲੋ 200 ਗ੍ਰਾਮ ਡੋਡੇ ਚੂਰਾ ਪੋਸਤ ਦੇ ਬੂਟਿਆਂ ਸਮੇਤ ਇੱਕ ਵਿਅਕਤੀ ਨੂੰ ਕਾਬੂ ਕੀਤਾ ਹੈ, ਜਿਸ ਦੀ ਪਛਾਣ ਕਸ਼ਮੀਰ ਮਸੀਹ ਵਜੋਂ ਹੋਈ ਹੈ। ਡੀਐਸਪੀ ਰਾਜਬੀਰ ਸਿੰਘ ਨੇ ਦੱਸਿਆ ਕਿ ਕਸ਼ਮੀਰ ਮਸੀਹ ਅਮਨਦੀਪ ਸਿੰਘ ਪੁੱਤਰ ਅਜਮੇਰ ਸਿੰਘ ਵਾਸੀ ਰਣੀਆਂ ਦੀ ਹਵੇਲੀ ਵਿੱਚ ਕੰਮ ਕਰਦਾ ਸੀ, ਜਿੱਥੇ ਚੂਰਾ ਪੋਸਤ ਦੇ ਬੂਟੇ ਲਗਾਏ ਹੋਏ ਸਨ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਮਾਲਕ ਅਮਨਦੀਪ ਸਿੰਘ ਨੂੰ ਵੀ ਗ੍ਰਿਫਤਾਰ ਕਰਨ ਲਈ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ। ਹੋਰ ਕੀ ਕਿਹਾ ਡੀਐਸਪੀ ਰਾਜਬੀਰ ਸਿੰਘ ਨੇ, ਤੁਸੀਂ ਵੀ ਸੁਣੋ।
ਥਾਣਾ ਧਾਰੀਵਾਲ ਦੇ ਜਿਹੜੇ ਐਸਐਚਓ ਸਾਹਿਬ ਤੇ ਪੁਲਿਸ ਫੋਰਸ ਆ, ਉਹਨਾਂ ਨੂੰ ਇੱਕ ਬਹੁਤ ਵੱਡੀ ਸਫਲਤਾ ਮਿਲੀ ਜਦੋਂ ਇਸੇ ਮੁਖਬਰ ਨੇ ਇਤਲਾਹ ਦਿੱਤੀ ਸੀਗੀ ਵੀ ਜਿਹੜਾ ਆਪਣਾ ਅਮਨਦੀਪ ਸਿੰਘ ਸਨ of Ajmer Singh Ranian ਪਿੰਡ ਦਾ ਵਾ ਤੇ ਇਹਦਾ ਜਿਹੜਾ ਨਾਲ ਨੌਕਰ ਰੱਖਿਆ ਵਾ ਕਸ਼ਮੀਰ ਮਸੀਹ ਉਰਫ ਭੋਲਾ ਸਨ of ਰਤਨ ਮਸੀਹ ਵਾਸੀ ਸਿੱਧਵਾਂ ਦਾ, ਇਹਨਾਂ ਨੇ ਜਿਹੜਾ ਆਪਣੇ ਖੇਤਾਂ ਦੇ ਵਿੱਚ ਜਿਹੜੀ ਹਵੇਲੀ ਆ ਉਹਦੇ ਨਾਲ ਪੈਲੀ ਦੇ ਵਿੱਚ ਜਿਹੜਾ ਵਾ ਡੋਡੇ ਪੋਸਤ ਦੇ ਜਿਹੜੇ ਬੂਟੇ ਜਿਹੜੇ ਆ ਉਹ ਲਾਏ ਹੋਏ ਆ ਤੇ ਉਹਨਾਂ ਨੂੰ ਜਿਹੜਾ ਇਹਨੇ ਵੱਢ ਕੇ ਤੇ ਮਤਲਬ ਲੈ ਕੇ ਕਿਤੇ ਚੱਲੇ ਆ, ਜਿਹਦੇ ਸਬੰਧ ਵਿੱਚ ਤੁਰੰਤ ਜਿਹੜੇ ਆ ਥਾਣਾ ਧਾਰੀਵਾਲ ਦੀ ਐਸਐਚਓ ਸਾਹਿਬ ਤੇ ਇਹਨਾਂ ਦੀ ਟੀਮ ਨੇ ਜਿਹੜਾ ਵਾ ਹਰਕਤ ਚ ਆਉਂਦੇ ਹੋਏ ਉਸੇ ਤੁਰੰਤ ਉੱਥੇ ਜਿਹੜਾ ਮੌਕੇ ਦੇ ਉੱਤੇ ਜਾ ਕੇ ਅਮਨਦੀਪ ਸਿੰਘ ਦੀ ਹਵੇਲੀ ਦੇ ਬਾਹਰ ਜਿਹੜਾ ਉੱਥੇ ਖੇਤਾਂ ਦੇ ਵਿੱਚ ਰੇਡ ਕੀਤਾ ਤੇ ਉੱਥੇ ਜਿਹੜੇ ਆ ਚੂਰਾ ਪੋਸਤ ਦੇ ਜਿਹੜੇ ਆ ਉਹ ਬੂਟੇ ਜਿਹੜੇ ਇਹਨਾਂ ਨੇ ਵੱਢ ਕੇ ਰੱਖੇ ਹੋਏ ਸੀ, ਲੈ ਕੇ ਚੱਲੇ ਸੀਗੇ, ਉਹ ਜਿਹੜੇ ਆ ਉੱਥੋਂ ਬਰਾਮਦ ਹੋਏ ਆ, ਜਿਨ੍ਹਾਂ ਦੀ ਜਿਹੜੀ ਆ ਮੌਕੇ ਦੇ ਉੱਤੇ ਜਿਹੜੀ ਗਿਣਤੀ ਕੀਤੀ ਗਈ, ਜਿਹੜੇ 29 ਕਿਲੋ 200 ਗ੍ਰਾਮ ਜਿਹੜੇ ਆ ਇਹ ਜਿਹੜੇ ਪੋਪੀ ਹਸਕ ਦੇ ਜਿਹੜੇ ਬੂਟੇ ਆ ਇਹ ਹੋਏ ਆ। ਤੇ ਇਹ ਇੱਕ ਪੁਲਿਸ ਦੀ ਬੜੀ ਵਧੀਆ ਵਧੀਆ ਸਫਲਤਾ ਆ। ਮੌਕੇ ਦੇ ਉੱਤੇ ਜਿਹੜਾ ਕਸ਼ਮੀਰ ਮਸੀਹ ਉਰਫ ਭੋਲਾ ਸਨ of ਰਤਨ ਮਸੀਹ ਆ ਪਿੰਡ ਸਿੱਧਵਾਂ ਦਾ, ਉਹਨੂੰ ਮੌਕੇ ਦੇ ਉੱਤੇ ਗ੍ਰਿਫਤਾਰ ਕਰ ਲਿਆ ਗਿਆ, ਜਿਹਦੇ ਸਬੰਧ ਦੇ ਵਿੱਚ ਥਾਣਾ ਧਾਰੀਵਾਲ ਵਿਖੇ ਮੁਕੱਦਮਾ ਨੰਬਰ 31 ਮਿਤੀ 7/4/24 ਅੰਡਰ ਸੈਕਸ਼ਨ 18 6185 NDPS act ਤਹਿਤ ਪਰਚਾ ਦਰਜ ਕਰਕੇ ਇਹਦੀ ਤਫਤੀਸ਼ ਕੀਤੀ ਜਾ ਰਹੀ ਆ। ਦੂਸਰਾ ਜਿਹੜਾ ਭਗੌੜਾ ਦੋਸ਼ੀ ਆ ਅਮਨਦੀਪ ਸਿੰਘ ਸਨ of Ajmer Singh Ranian ਦਾ, ਇਹਦੇ ਤੇ ਜਿਹੜੇ ਪੁਲਿਸ ਪਾਰਟੀਆਂ ਬਣਾ ਕੇ ਰੇਡ ਕੀਤੇ ਜਾ ਰਹੇ ਆ, ਇਹਨੂੰ ਜਲਦੀ ਤੋਂ ਜਲਦੀ ਜਿਹੜਾ ਵਾ ਗ੍ਰਿਫਤਾਰ ਕਰ ਲਿਆ ਜਾਏਗਾ। ਹਾਂਜੀ, ਇਹ ਪਤਾ ਲੱਗਾ ਵਾ ਵੀ ਇਹਦੀ ਇੱਕ ਅੱਡੇ ਦੇ ਉੱਤੇ ਬੇਕਰੀ ਦੀ ਦੁਕਾਨ ਵੀ ਆ।
ਕੀ ਨਾਮ ਬੇਕਰੀ ਦਾ?
ਬੇਕਰੀ ਦਾ ਤੇ ਪਤਾ ਨਹੀਂ, ਇਹਦਾ ਨਾਮ ਅਮਨਦੀਪ ਸਿੰਘ ਜਿਹੜਾ ਮਾਲਕ ਹੈ ਸਨ ਅਜਮੇਰ ਸਿੰਘ ਰਣੀਆਂ ਪਿੰਡ ਦਾ ਜੀ।
ਇਹਦਾ ਪਿਛੋਕੜ ਕੀ ਹੈ ਜੀ? ਕੋਈ ਪਹਿਲਾਂ ਵੀ ਕ੍ਰਿਮੀਨਲ ਪਿਛੋਕੜ ਇਹਦਾ ਜੀ?
ਹਾਂਜੀ, ਇਹਦੇ ਬਾਰੇ ਵੈਰੀਫਾਈ ਕਰ ਰਹੇ ਆ, ਤੁਸੀਂ ਆਪਣੇ ਰਿਕਾਰਡ ਦੇ ਉੱਤੋਂ ਤਸਦੀਕ ਕਰਕੇ ਤੇ ਫਿਰ ਇਹਦਾ ਪਤਾ ਚੱਲੇਗਾ। ਪਾਹਲ ਬੇਕਰੀ, ਪਾਹਲ ਬੇਕਰੀ ਹੈ।
ਸਰ, ਧਾਰੀਵਾਲ ਦੇ ਵਿੱਚ ਹੀ ਆ?
ਹਾਂਜੀ, ਮੇਨ ਬਾਜ਼ਾਰ ਧਾਰੀਵਾਲ 'ਚ।